ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਗੁਰੀਪਾਲ ਕਿੱਸੇ ਦਾ ਅਗਲਾ ਭਾਗ, ਪਿਆਰੀ ਹਸਮੁਖ ਨੋਕ ਝੋਕ। ਅੱਜ ਸਵੇਰੇ ਸਵੇਰੇ ਪਾਲ ਨੇ ਪੁੱਛਿਆ ਗੁਰੀ ਨੂੰ, ਅੱਜ ਕੀ ਬਣਾਵਾਂ ਸਵੇਰ ਦੀ ਦਾਲ ਸਬਜ਼ੀ 'ਚ? ਗੁਰੀ ਬੋਲਦਾ, ਕੁਝ ਮਰਜ਼ੀ ਬਣਾ ਲੈ, ਤੈਨੂੰ ਕੀ ਵਧੀਆ ਬਣਾਉਣਾ ਆਉਂਦਾ, ਐਵੇਂ ਦਿਮਾਗ ਖਰਨਾ ਆਉਂਦਾ ਹੈਗਾ ਤੈਨੂੰ ਖਰਾਬ, ਤੈਨੂੰ ਦੱਸ ਹੋਰ ਕੀ ਬਣਾਉਣਾ ਤੂੰ। ਪਾਲ ਬੋਲਦੀ ਹੈ, ਚੱਲ ਅੱਜ ਵੱਖਰਾ ਜਿਹਾ ਕੁਝ ਬਣਾਉਣੀ ਆ, ਦਾਲ ਸਬਜ਼ੀ ਤਾਂ ਆਪਾਂ ਰੋਜ਼ ਖਾਂਦੇ ਆ। ਗੁਰੀ ਬੋਲਿਆ, ਨਾ ਦੱਸ ਤੂੰ ਕੀ ਅੱਜ ਅਜੂਬਾ ਬਣਾ ਲੇਂਗੀ? ਪਾਲ ਨੇ ਰੋਟੀ ਬਣਾਈ, ਜਦੋਂ ਫੜਾਈ ਮਾਂ ਪੁੱਤ ਨੂੰ ਦੇਖ ਕੇ ਹੈਰਾਨ ਹੋ ਗਏ, ਕਿਉਂਕਿ ਗੁਰੀ ਦੀ ਪਸੰਦ ਅੱਜ ਸਾਹਮਣੇ ਸੀ। ਗੁਰੀ ਦੀ ਵੀ ਮਾਂ ਦੇਖ ਕੇ ਖੁਸ਼ ਹੋ ਗਈ। ਪਾਲ ਕਹਿੰਦੀ, ਦੇਖਿਆ ਅੱਜ ਤੁਹਾਡੀ ਪਸੰਦ? ਗੁਰੀ ਬੋਲਿਆ, ਦੇਖ ਕੇ ਬੋਲਿਆ, ਸੱਚੀ ਆ ਚਿੱਬੜਾਂ ਦੀ ਚਟਣੀ ਤੇ ਮੱਖਣੀ ਨਾਲ ਲੱਸੀ, ਵਾਹ ਪਾਲ, ਇਹ ਵੀ ਕਿਸੇ ਅਜੂਬੇ ਤੋਂ ਘੱਟ ਨਹੀਂ। ਇਹ ਖਾਣੇ ਦੀ ਕੋਈ ਰੀਸ ਨਹੀਂ ਕਰ ਸਕਦੀ ਦਾਲ ਸਬਜ਼ੀ ਮਹਿੰਗੀ ਤੋਂ ਮਹਿੰਗੀ, ਸ਼ਾਹੀ ਪਨੀਰ ਵੀ ਨਹੀਂ ਰੀਸ ਕਰਦਾ। ਗੁਰੀ ਦੀ ਮਾਂ ਬੋਲੀ, ਇਹ ਕੀ ਕੋਈ ਵੱਖਰਾ ਹੈ, ਉਹੀ ਚਟਣੀ ਹੈ, ਮੈਂ ਤਾਂ ਇਦੂੰ ਵੀ ਵਧੀਆ ਬਣਾਉਂਦੀ ਸੀ, ਮਿਰਚ ਦੇਖ ਕਿੰਨੀ ਪਾਈ ਐ ਇਸ 'ਚ। ਗੁਰੀ ਬੋਲਿਆ, ਮਾਂ ਤੂੰ ਖਾ ਕੇ ਤਾਂ ਦੇਖ, ਨਾਲ ਇੱਕ ਬੁਰਕੀ ਮੂੰਹ 'ਚ, ਇੱਕ ਘੁੱਟ ਲੱਸੀ ਦੀ, ਦੇਖ ਨਜ਼ਾਰਾ ਆਉਂਦਾ। ਮਾਂ ਬੋਲੀ, ਸੱਚੀ ਇਹ ਨਜ਼ਾਰਾ ਵੱਖਰਾ ਹੀ ਹੈ, ਬਹੁਤ ਸਵਾਦ ਬਣਾਈ ਹੈ, ਵੈਸੇ ਸੱਚਮੁੱਚ ਬਹੁਤ ਵਧੀਆ ਬਣੀ ਹੈ ਇਹ। ਮਾਂ ਕਹਿੰਦੀ, ਵਾਕਿਆ ਹੀ ਇਹਦਾ ਤਾਂ ਸਵਾਦ ਹੀ ਬਿਲਕੁਲ ਵੱਖਰਾ ਹੈਗਾ, ਹਰ ਇੱਕ ਦਾਲ ਸਬਜ਼ੀ ਨਾਲ ਬਹੁਤ ਹੀ ਸਵਾਦ ਬਣਾਈ ਹੈ ਤੂੰ ਪਾਲ, ਅੱਜ ਤੱਕ ਕਮਾਲ ਕਰਤੀ। ਖਾ ਕੇ ਰੋਟੀ ਫਿਰ ਆਪਦੇ ਕੰਮ ਕਰਨ ਲੱਗ ਪਏ। ਗੁਰੀ ਨੇ ਘਰੇ ਦੁਕਾਨ ਪਾਈ ਹੋਈ ਸੀਗੀ, ਬਾਕੀ ਕੰਮ ਆਪਦਾ ਗੁਰੀ ਸ਼ਹਿਰ ਕਰਦਾ ਸੀਗਾ। ਜਿੰਨਾ ਟਾਈਮ ਘਰੇ ਹੁੰਦਾ ਸੀ ਘਰੇ ਦੁਕਾਨ ਤੇ ਬਹਿੰਦਾ ਸੀਗਾ, ਫਿਰ ਸ਼ਹਿਰ ਚਲੇ ਜਾਂਦਾ ਸੀ ਕੰਮ ਤੇ। ਗੁਰੀ ਸਵੇਰੇ ਨਾਲ ਦੁਕਾਨ 'ਚ ਦੁਕਾਨ 'ਚ ਬੈਠ ਜਾਂਦਾ, ਬਾਕੀ ਕੰਮ ਕਰਦਾ ਕਰਨ ਦਾ ਮਾਰਾ ਵੀ ਮੈਨੂੰ ਬਾਕੀ ਕੰਮ ਨਾ ਕੋਈ ਆਖ ਦੇਣ। ਮਾਂ ਸੋਚਦੀ ਏ ਗੁਰੀ ਤਾਂ ਹੁਣ ਸਿਆਣਾ ਹੋ ਗਿਆ, ਰੋਜ਼ ਸਵੇਰੇ ਦੁਕਾਨ ਤੇ ਬੈਠ ਜਾਂਦਾ, ਕੰਮ ਕਰਦਾ ਫਿਰਦਾ ਵਿਚਾਰਾ ਹੁਣ ਤਾਂ, ਫਿਰ ਦਿਨ ਵੇਲੇ ਆਪਦੇ ਬਾਕੀ ਕੰਮ ਤੇ ਵੀ ਜਾਂਦਾ ਗਾ। ਗੁਰੀ ਦੁਕਾਨ ਤੇ ਬੈਠਾ, ਮਾਂ ਘਰ ਦਾ ਕੰਮ ਕਰੀ ਜਾਵੇ, ਗੁਰੀ ਬੈਠਾ ਫੋਨ ਚਲਾਈ ਜਾਵੇ, ਵੀਡੀਓ ਕਾਲ ਤੇ ਆਪਦੀ ਸਹੇਲੀ ਨਾਲ ਗੱਲਾਂ ਕਰੀ ਜਾਵੇ। ਆਵਾਜ਼ ਬੰਦ ਕੀਤੀ ਹੋਈ ਸੀ। ਅਚਾਨਕ ਹੀ ਗੁਰੀ ਦੀ ਸਹੇਲੀ ਨੇ ਆਵਾਜ਼ ਆਨ ਕਰ ਦਿੱਤੀ ਤੇ ਉਧਰ ਉਹਦੀ ਮਾਂ ਵੀ ਅਚਾਨਕ ਕੋਲੇ ਕੰਮ ਕਰਦੀ ਫਿਰਦੀ ਸੀ ਤੇ ਮਾਂ ਨੂੰ ਆਵਾਜ਼ ਸੁਣ ਗਈ। ਗੁਰੀ ਦੀ ਮਾਂ ਨੇ ਝਾੜੂ ਚੱਕ ਕੇ ਚੰਗੀ ਸੇਵਾ ਕੀਤੀ ਗੁਰੀ ਦੀ। ਫਿਰ ਨਾਲ ਦੀ ਨਾਲ ਗੁਰੀ ਕੰਮ ਕਰਾਉਣ ਲੱਗ ਪਿਆ, ਨਾਲੇ ਆਪਦੀ ਅਨਪੜ੍ਹ ਸਹੇਲੀ ਨੂੰ ਗਾਲਾਂ ਕੱਢਣ ਲੱਗ ਪਿਆ ਵੀ ਮੈਨੂੰ ਮਰਵਾਤਾ ਸੀਗਾ ਅੱਜ। ਫਿਰ ਦੋ ਦੋ ਕੰਮ ਕਰਕੇ ਕਹਿੰਦਾ, ਮਾਂ ਚੰਗਾ ਹੁਣ ਮੈਂ ਕਿਸੇ ਕੰਮ ਤੇ ਜਾ ਵੜਾਂ।
ਕੀ ਕੀ ਤਜਰਬੇ ਆ ਹਰ ਇੱਕ ਕੰਮ ਦੇ ਹੁੰਦੇ, ਕੀ ਕੀ ਕੁਝ ਕਰਾਉਂਦਾ ਇਹ ਫੋਨ। ਕਿਉਂਕਿ ਕੱਲ ਵੀ ਗੁਰੀ ਦੀ ਘਰਵਾਲੀ ਪਾਲ ਫੋਨ ਫੜੀ ਬੈਠੀ ਸੀਗੀ, ਕਾਲ ਕਰ ਰਹੀ ਸੀਗੀ ਆਪਦੀ ਸਹੇਲੀ ਨੂੰ, ਤੇ ਪਾਲ ਦੀ ਸੱਸ ਨੇ ਕਿਹਾ ਵੀ ਮੈਨੂੰ ਨੀਂਦ ਨਹੀਂ ਆਉਂਦੀ, ਤੂੰ ਉੱਚੀ ਬੋਲਦੀ ਐ। ਪਾਲ ਬਹੁਤ ਹੌਲੀ ਬੋਲ ਰਹੀ ਸੀ, ਪਰ ਸੱਸ ਨੇ ਫਿਰ ਵੀ ਕਹਿ ਦਿੱਤਾ, ਫੋਨ ਬੰਦ ਕਰ, ਫੋਨ ਜਾਂ ਹੋਰ ਪਾਸੇ ਲੈ ਜਾ। ਪਾਲ ਨੇ ਫੋਨ ਚੁੱਕਿਆ, ਬਾਹਰ ਬਾਲਕੋਨੀ 'ਚ ਬੈਠ ਗਈ, ਗੱਲ ਕਰਨ ਲੱਗ ਪਈ। ਥੋੜੇ ਟਾਈਮ ਬਾਅਦ ਗੁਰੀ ਆ ਗਿਆ। ਗੁਰੀ ਨੂੰ ਪਾਲ ਨੇ ਕਿਹਾ, ਹਾਏ ਮੈਨੂੰ ਕਿੰਨਾ ਟਾਈਮ ਹੋ ਗਿਆ ਬਾਹਰ ਬੈਠੀ ਨੂੰ, ਠੰਡ ਬਹੁਤ ਹੈ, ਮੈਂ ਤਾਂ ਠਰ ਗਈ ਸੀ, ਤੇਰੀ ਮਾਂ ਬੋਲਣ ਨਹੀਂ ਦਿੰਦੀ। ਗੁਰੀ ਨੇ ਕਿਹਾ, ਤੂੰ ਪਾਗਲ ਹੈ ਜਮਾਂ, ਕਦੋਂ ਦੀ ਬੈਠੀ ਹੈ ਠੰਡ 'ਚ ਠਰ ਰਹੀ ਹੈ, ਆ ਤੇਰੇ ਕੋਲੇ ਗੱਡੀ ਖੜੀ ਹੈ, ਵਿੱਚ ਬੈਠ ਜਾਂਦੀ, ਰੇਂਜ ਪੂਰੀ ਆਉਂਦੀ ਹੈ ਗੱਡੀ 'ਚ, ਨਾ ਹਵਾ ਲੱਗੇ, ਸ਼ੀਸ਼ੇ ਬੰਦ ਕਰਕੇ ਆਰਾਮ ਨਾਲ ਬੈਠੀ ਰਹੇ। ਹੁਣ ਪਾਲ ਨੂੰ ਸੌਖਾ ਹੋ ਗਿਆ ਫੋਨ ਵਰਤਣਾ, ਜਦੋਂ ਵਿਹਲੀ ਹੋਵੇ ਗੱਡੀ 'ਚ ਜਾ ਬੈਠਦੀ, ਵਿੱਚੇ ਫੋਨ ਚਾਰਜ ਲਾ ਲੈਂਦੀ। ਬਹੁਤ ਵਧੀਆ ਤਰੀਕਾ, ਤਜਰਬਾ। ਤੇ ਗੁਰੀ ਇੱਧਰ ਦੁਕਾਨ 'ਚ ਬੈਠਾ ਐਵੇਂ ਹੀ ਖਾਮਖਾ ਮਾਂ ਤੋਂ ਛਿੱਤਰ ਖਾ ਗਿਆ। ਹੁਣ ਭੱਜ ਕੇ ਦੁਕਾਨ ਤੇ ਗਿਆ, ਉੱਥੇ ਛੱਡਤਾ ਫੋਨ। ਕਿਵੇਂ ਲੱਗੀ ਛੋਟੀ ਜਿਹੀ ਹਾਸ ਰਸ ਰਚਨਾ? ਕਿਵੇਂ ਲੱਗਿਆ ਤਜਰਬਾ ਗੱਡੀ 'ਚ ਬੈਠ ਕੇ ਫੋਨ ਕਰਨ ਦਾ? ਦੱਸਿਓ ਸਾਰੇ ਕਮੈਂਟ ਕਰਕੇ। ਸਤਿ ਸ੍ਰੀ ਅਕਾਲ ਜੀ।